ਅਗਰ ਬੱਚੇ ਦਾ ਸਰੀਰ ਅੱਛਾ ਹੈ ਤਾਂ ਪੈਸਾ ਵੀ ਕੰਮ ਆਉਂਦਾ ਹੈ, ਅਗਰ ਸਰੀਰ ਅੱਛਾ ਨਹੀਂ ਤਾਂ ਪੈਸਾ ਕੰਮ ਨਹੀਂ ਆਉਂਦਾ। ਤੇ ਅੱਜ ਹਰ ਬੱਚੇ ਨੂੰ ਜਿਸ ਵੇਲੇ ਅਸੀਂ gatka ਕਰਵਾ ਰਹੇ ਹਾਂ ਤਾਂ ਤੁਸੀਂ ਮੰਨੋਗੇ, ਉਹਨਾਂ ਦਾ ਡਾਈਟ ਪਲਾਨ ਅਸੀਂ ਬਣਾ ਕੇ ਦੇ ਰਹੇ ਹਾਂ, ਉਹਨਾਂ ਦਾ ਖਾਣਾ ਪੀਣਾ ਕਿੱਦਾਂ ਹੈ, ਉਹਨਾਂ ਨੂੰ ਸਵੇਰ ਤੋਂ ਸ਼ਾਮ ਤੱਕ ਕਿੱਦਾਂ ਕਿਹੜੀ ਕਿਹੜੀ ਐਕਸਰਸਾਈਜ਼ ਕਰਨੀ ਹੈ, ਕਿਵੇਂ ਕਰਨੀ ਹੈ, ਕਿਸ ਤਰੀਕੇ ਨਾਲ ਉਹ ਖੇਡਣਾ ਹੈ, ਕਿਉਂਕਿ ਬਹੁਤ ਹੀ ਗੇਮ ਕੋਈ ਵੀ ਹੈ ਬਹੁਤ ਜ਼ਿਆਦਾ ਮਿਹਨਤ ਮੰਗਦੀ ਹੈ, ਸਰੀਰ ਨੂੰ ਤੋੜਨਾ ਪੈਂਦਾ ਹੈ। ਅੱਜ ਉਹ ਬੱਚੇ ਤੋੜ ਰਹੇ ਨੇ। ਹਰ ਬੰਦਿਆਂ ਨੇ ਸਾਡੇ ਨਾਲ ਬੈਠ ਕੇ ਗੱਲਬਾਤ ਕੀਤੀ, ਉਹਨਾਂ ਨੇ ਫਿਰ ਸਾਰੇ ਰੂਲ ਰੈਗੂਲੇਸ਼ਨ ਸਮਝੇ। ਉਹਦੇ ਬਾਅਦ ਗੱਤਕੇ ਨੂੰ ਅੱਜ ਦੀ ਡੇਟ ਦੇ ਅੰਦਰ ਇੰਡੀਆ ਦੇ ਅੰਦਰ ਚਾਰ ਵੱਡੇ ਇਵੈਂਟ ਨੇ, ਜਿਹੜੇ ਸਭ ਤੋਂ ਪਹਿਲਾਂ ਸਕੂਲ ਗੇਮ ਆ ਜਾਂਦੀਆਂ ਨੇ, ਉਹਦੇ ਬਾਅਦ ਯੂਨੀਵਰਸਿਟੀ ਆ ਜਾਂਦੀ ਹੈ, ਉਸ ਤੋਂ ਬਾਅਦ ਖੇਲੋ ਇੰਡੀਆ ਆ ਜਾਂਦੀ ਹੈ, ਉਸ ਤੋਂ ਬਾਅਦ ਨੈਸ਼ਨਲ ਗੇਮਸ ਆ ਜਾਂਦੀਆਂ ਨੇ। ਚਾਰਾਂ ਦੇ ਵਿੱਚ gatka ਸ਼ਮੂਲੀਅਤ ਕਰ ਚੁੱਕਿਆ ਹੈ। ਇਸ ਤੋਂ ਅੱਗੇ ਜਿਹੜੀ ਗੱਤਕੇ ਦੀ ਹੁਣ ਦੌੜ ਹੈਗੀ ਉਹ ਏਸ਼ੀਆ ਖੇਡਾਂ ਔਰ ਇੰਟਰਨੈਸ਼ਨਲ ਕੱਪ ਦੀ ਹੈ। ਔਰ ਗੁਰੂ ਸਾਹਿਬ ਨੇ ਮਿਹਰ ਕੀਤਾ ਤੇ ਤੁਹਾਨੂੰ 2025 ਲਾਸਟ ਜਾਂ 2026 ਤੱਕ ਇਹਦੀ ਵੀ ਖੁਸ਼ਖਬਰੀ ਜ਼ਰੂਰ ਦੇਵਾਂਗੇ, ਕਿਉਂਕਿ ਤਿਆਰੀਆਂ ਬਹੁਤ ਜ਼ੋਰਾਂ ਸ਼ੋਰਾਂ ਨਾਲ ਚੱਲ ਰਹੀਆਂ ਨੇ। ਤੁਸੀਂ ਹੈਰਾਨ ਹੋਗੇ, ਜਿੰਨੀ ਮਿਹਨਤ ਅਸੀਂ ਬੱਚਿਆਂ ਨੂੰ ਕਰਵਾ ਰਹੇ ਹਾਂ ਉਨੀ ਹੀ ਮਿਹਨਤ ਅਸੀਂ ਬੱਚਿਆਂ ਨੂੰ ਕਰਾ ਰਹੇ ਹਾਂ, ਔਰ ਮੈਨੂੰ ਨਹੀਂ ਲੱਗਦਾ ਕਿ ਬੱਚਿਆਂ ਕਿਸੇ ਵੀ ਤਰੀਕੇ ਨਾਲ ਕਿਤੋਂ ਡਾਊਨ ਨੇ।
ਤੁਸੀਂ ਦੇਖ ਰਹੇ ਹੋ Nirpakh Post. ਮੇਰੀ ਇਸ ਵਕਤ ਮੌਜੂਦਗੀ ਦਿੱਲੀ ਦੇ ਤਿਆਗਰਾਜ ਸਟੇਡੀਅਮ ਤੇ ਹੈ। ਗੱਲ ਕੀਤੀ ਜਾਵੇ ਤਾਂ sikh martial art gatka ਦੀ, ਜੋ ਅੱਜ ਦੇ ਅਜੋਕੇ ਸਮੇਂ ਦੇ ਵਿੱਚ ਲਗਾਤਾਰ ਧਾਰਮਿਕ ਜਥੇਬੰਦੀਆਂ ਵੱਲੋਂ ਵੀ ਜੋ ਹੈ ਕਿਹਾ ਜਾਂਦਾ ਹੈ ਕਿ ਬੱਚਿਆਂ ਨੂੰ ਅੱਜ gatka ਸਿੱਖਣਾ ਜਿਹੜਾ ਸਿੱਖਾਂ ਨੂੰ, ਉਹ ਨੌਜਵਾਨਾਂ ਨੂੰ ਜ਼ਰੂਰੀ ਹੈਗਾ, ਆਉਣ ਵਾਲੇ ਸਮੇਂ ਦੇ ਲਈ ਵੀ ਤਿਆਰ ਬਰ ਤਿਆਰ ਹੋਣਾ ਚਾਹੀਦਾ। ਲੇਕਿਨ ਇਸ ਗੱਤਕੇ ਨੂੰ ਪ੍ਰਫੁੱਲਿਤ ਜਿਹੜਾ ਹੈ ਹੁਣ ਨੈਸ਼ਨਲ ਗੇਮਸ ਰਾਹੀਂ ਕੀਤਾ ਜਾ ਰਿਹਾ। 68th national schooling game ਜਿਹੜੀ ਹੈ 2024-25 ਉਹ ਹੋਈ ਸੀਗੀ ਅੱਜ, ਤੇ ਗੱਲਬਾਤ ਕਰਦੇ ਹਾਂ ਕਿ ਕਿਸ ਤਰੀਕੇ ਨਾਲ gatka ਜਿਹੜਾ ਹੈ ਪ੍ਰਫੁੱਲਿਤ ਹੋ ਰਿਹਾ ਨੈਸ਼ਨਲ ਗੇਮ ਨਾਲ। ਸਤਿ ਸ਼੍ਰੀ ਅਕਾਲ ਜੀ, ਆਪਣਾ ਨਾਮ ਦੱਸੋ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦਿੱਲੀ gatka ਐਸੋਸੀਏਸ਼ਨ ਤੋਂ ਜਨਰਲ ਸਕੱਤਰ ਜੋਰਾਵਰ ਸਿੰਘ।
ਜੀ ਰਵ ਸਿੰਘ ਜੀ, ਅੱਜ 68th game ਜਿਹੜੀ ਆ ਫਾਈਨਲ ਡੇ ਸੀਗਾ ਅੱਜ, ਤੇ ਗੱਤਕੇ ਦੀ ਆਪਾਂ ਜੇਕਰ ਗੱਲ ਕਰੀਏ ਅੱਜ ਦੇ ਅਜੋਕੇ ਸਮੇਂ ਦੇ ਵਿੱਚ ਬਹੁਤ ਲੋੜ ਹੈਗੀ ਹੈ, ਤੇ ਇਸ ਨੂੰ ਪ੍ਰਫੁੱਲਿਤ ਹੁਣ ਨੈਸ਼ਨਲ ਗੇਮਸ ਰਾਹੀਂ ਕਿੱਦਾਂ ਕੀਤਾ ਜਾ ਰਿਹਾ, ਕਿਸ ਕਿਸ ਚੀਜ਼ ਦੀ, ਕਿਹਨਾਂ ਸ਼ਖਸੀਅਤ ਦੀ ਸ਼ਮੂਲੀਅਤ ਹੈ, ਹੋਰ ਕਿਸ ਤਰੀਕੇ ਨਾਲ ਗੱਤਕੇ ਨੂੰ ਜਿਹੜਾ ਪ੍ਰਮੋਟ ਕੀਤਾ ਜਾ ਰਿਹਾ?
ਦੇਖੋ ਜੀ, gatka ਅਸੀਂ ਪਿਛਲੇ ਜਿੱਦਾਂ ਅਸੀਂ ਮੈਂ 1985 ਤੋਂ gatka ਸਿੱਖ ਰਿਹਾ ਔਰ ਅੱਜ ਵੀ ਸਿੱਖ ਹੀ ਰਹੇ ਹਾਂ। ਗੱਤਕੇ ਦੇ ਵਿੱਚ ਅਸੀਂ ਕਾਫੀ ਲੰਬੇ ਟਾਈਮ ਤੋਂ ਦੇਖਦੇ ਸੀ, ਮਿਹਨਤ ਅਸੀਂ ਵੀ ਉਨੀ ਕਰਦੇ ਹੁੰਦੇ ਸੀ ਜਿੰਨੇ ਅਦਰ ਗੇਮ 'ਚ ਲੋਕ ਕਰਦੇ ਸੀ। ਲੇਕਿਨ ਬੱਚੇ ਕੁਛ ਟਾਈਮ ਦੇ ਬਾਅਦ ਜੋ ਇੱਕ ਏਜ ਹੈਗੀ ਹੈ ਨਾ ਗੱਤਕੇ ਦੀ, ਉਹ ਪਲੇਅਰ ਦੀ ਕੀ ਹੈਗੀ ਕਿ 20 ਸਾਲ 22 ਸਾਲ ਦਾ ਇੱਕ ਬੱਚਾ ਹੁੰਦਾ ਸੀ, ਉਹ ਨਗਰ ਕੀਰਤਨ ਖੇਡਦਾ ਤੇ ਉਹਦੇ ਬਾਅਦ ਉਹ ਕਹਿੰਦਾ ਯਾਰ ਚਲੋ ਯਾਰ ਆਪਣੇ ਕੰਮ ਕਾਰ ਕਰੀਏ, ਜਾਂ ਫਿਰ ਬੱਚਿਆਂ ਦੇ ਵਿਆਹ ਹੋ ਜਾਂਦੇ ਸੀਗੇ, ਆਪਣੇ ਆਪਣੇ ਪਰਿਵਾਰ 'ਚ ਰੁੱਝ ਜਾਂਦੇ ਸੀ।
ਕੋਈ ਪਲੇਟਫਾਰਮ ਨਹੀਂ ਸੀ, ਕੋਈ ਸਕੋਪ ਨਹੀਂ ਸੀ, ਕੋਈ ਇਹ ਨਹੀਂ ਸੀ ਕਿ ਉਹਨਾਂ ਨੂੰ ਲੱਗਦਾ ਸੀ ਆਪਾਂ ਇਹਨੂੰ ਕਰੀਅਰ ਬਣਾ ਸਕਦੇ ਹਾਂ ਆਪਣਾ, ਜਾਂ ਇਹਦੇ ਵਿੱਚ ਮੈਨੂੰ ਪਿਆਰ ਹੈ ਗੱਤਕੇ ਨਾਲ, ਮੈਂ ਕੁਝ ਕਰਨਾ ਚਾਹੁੰਦਾ ਇਹਦੇ ਲਈ। ਇੱਦਾਂ ਦਾ ਕੁਝ ਨਹੀਂ ਸੀ। ਕੁਝ ਟਾਈਮ ਤੋਂ ਜਦ ਅਸੀਂ ਇਹਨਾਂ ਦੇ ਉੱਤੇ ਵਰਕਿੰਗ ਕਰਨੀ ਸਟਾਰਟ ਕੀਤੀ ਤੇ gatka ਫੈਡਰੇਸ਼ਨ ਆਫ ਇੰਡੀਆ ਦੇ ਨਾਲ ਮੇਰੀ ਮੁਲਾਕਾਤ ਹੋਈ, ਉਹਨਾਂ ਦੇ ਪ੍ਰਧਾਨ ਸਰਦਾਰ ਹਰਚਰਨ ਸਿੰਘ ਭੁੱਲਰ ਜੀ ਤੇ ਸਰਦਾਰ ਬਲਜਿੰਦਰ ਸਿੰਘ ਤੂਰ ਜੀ, ਜਿਨ੍ਹਾਂ ਦਾ ਵੀ ਸੁਪਨਾ ਇਹੀ ਸੀ ਕਿ ਇਹਨੂੰ ਅਸੀਂ ਸਪੋਰਟਸ 'ਚ ਲੈ ਕੇ ਆਈਏ। ਅਸੀਂ ਬੈਠ ਕੇ ਉਹਨਾਂ ਦੇ ਨਾਲ ਮੀਟਿੰਗ ਕੀਤੀ ਹੈ। ਉਹਨਾਂ ਨੇ ਮੇਰੇ ਦਿੱਲੀ ਦੀ ਬਾਗਡੋਰ ਮੇਰੇ ਹੱਥ ਦਿੱਤੀ। ਉਹਨਾਂ ਨੇ ਕਿਹਾ, ਤੁਸੀਂ ਇਹਨੂੰ ਚਲਾਓ। ਬਾਕੀ ਅਦਰ ਸਟੇਟਾਂ ਦੇ ਅੰਦਰ ਵੀ ਅੱਜ ਇੰਡੀਆ ਦੀ ਹਰ ਸਟੇਟ ਦੇ ਵਿੱਚ gatka ਐਜ ਏ ਚੱਲ ਰਿਹਾ ਇਸ ਵੇਲੇ, ਜਿਹਦੇ ਵਿੱਚ 22 ਸਟੇਟਾਂ ਸਾਡੇ ਇੱਥੇ ਪਾਰਟੀਸਪੇਟ ਕੀਤੀਆਂ। 16 ਟੀਮਾਂ ਸੀਗੀਆਂ ਔਰ 22 ਸਟੇਟਾਂ ਸੀਗੀਆਂ ਸਾਡੀਆਂ। ਤੇ ਇਸ ਤਰੀਕੇ ਦੇ ਨਾਲ ਜਦ ਇਹ ਸੋਚ ਬਣੀ ਤੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਸਰਦਾਰ ਹਰਮੀਤ ਸਿੰਘ ਕਾਲਕਾ ਜੀ, ਸਰਦਾਰ ਜਗਦੀਪ ਸਿੰਘ ਕਾਹਲੋਂ ਜੀ, ਪਲੱਸ ਸਾਰੇ ਮੈਂਬਰ, ਜਿੱਥੇ ਜਿੱਥੇ ਜਿਹਦਾ ਜਦ ਜਦ ਵੀ ਉਹਨਾਂ ਦੀ ਲੋੜ ਪੈਂਦੀ ਹੈ, ਉਹ ਸਾਡੇ ਸਿਰ ਤੇ ਮਤਲਬ ਕਿ ਆਪਣਾ ਆਸ਼ੀਰਵਾਦ ਰੱਖਦੇ ਨੇ ਤੇ ਗੁਰੂ ਸਾਹਿਬ ਦੀ ਮਿਹਰ ਰਹੀ ਹੈ। ਉਸ ਤੋਂ ਬਾਅਦ ਦਿੱਲੀ ਸਪੋਰਟਸ ਡਿਪਾਰਟਮੈਂਟ ਆ ਜਿਹੜਾ ਛਤਰਸਾਲ ਸਟੇਡੀਅਮ ਵੱਲੋਂ, ਉੱਥੇ ਵੀ ਜਿੰਨੇ ਵੀ ਡੀਡੀ ਸਰ ਹੈਗੇ ਨੇ, ਉਹਦੇ ਬਾਅਦ ਜਿਹੜੇ ਐਸਓ ਸਰ ਹੈਗੇ ਨੇ, ਅਜੀਤ ਸਰ ਔਰ ਵਿਕਰਮ ਸਰ, ਸਾਰਿਆਂ ਵੱਲੋਂ ਉਹਨਾਂ ਨੇ ਬਹੁਤ ਵੱਡਾ ਹੁੰਗਾਰਾ ਦਿੱਤਾ ਇਹਦਾ। ਉਹ ਕਹਿੰਦੇ, ਤੁਸੀਂ ਚਿੰਤਾ ਨਾ ਕਰੋ। ਸਪੋਰਟਸ ਅਥਾਰਟੀ ਆਫ ਇੰਡੀਆ ਸਾਈ ਵੱਲੋਂ, ਫਿਟ ਇੰਡੀਆ ਵੱਲੋਂ, ਹਰ ਬੰਦਿਆਂ ਨੇ ਸਾਡੇ ਨਾਲ ਬੈਠ ਕੇ ਗੱਲਬਾਤ ਕੀਤੀ। ਉਹਨਾਂ ਨੇ ਫਿਰ ਸਾਰੇ ਰੂਲ ਰੈਗੂਲੇਸ਼ਨ ਸਮਝੇ। ਉਹਦੇ ਬਾਅਦ ਗੱਤਕੇ ਨੂੰ ਅੱਜ ਦੀ ਡੇਟ ਦੇ ਅੰਦਰ ਇੰਡੀਆ ਦੇ ਅੰਦਰ ਚਾਰ ਵੱਡੇ ਇਵੈਂਟ ਨੇ, ਜਿਹੜੇ ਸਭ ਤੋਂ ਪਹਿਲਾਂ ਸਕੂਲ ਗੇਮ ਆ ਜਾਂਦੀਆਂ ਨੇ, ਉਹਦੇ ਬਾਅਦ ਯੂਨੀਵਰਸਿਟੀ ਆ ਜਾਂਦੀ ਹੈ, ਉਸ ਤੋਂ ਬਾਅਦ ਖੇਲੋ ਇੰਡੀਆ ਆ ਜਾਂਦੀ ਹੈ, ਉਸ ਤੋਂ ਬਾਅਦ ਨੈਸ਼ਨਲ ਗੇਮਸ ਆ ਜਾਂਦੀਆਂ ਨੇ। ਚਾਰਾਂ ਦੇ ਵਿੱਚ gatka ਸ਼ਮੂਲੀਅਤ ਕਰ ਚੁੱਕਿਆ ਹੈ। ਇਸ ਤੋਂ ਅੱਗੇ ਜਿਹੜੀ ਗੱਤਕੇ ਦੀ ਹੁਣ ਦੌੜ ਹੈਗੀ, ਉਹ ਏਸ਼ੀਆ ਖੇਡਾਂ ਔਰ ਇੰਟਰਨੈਸ਼ਨਲ ਕੱਪ ਦੀ ਹੈ। ਔਰ ਗੁਰੂ ਸਾਹਿਬ ਨੇ ਮਿਹਰ ਕੀਤਾ ਤੇ ਤੁਹਾਨੂੰ 2025 ਲਾਸਟ ਜਾਂ 2026 ਤੱਕ ਇਹਦੀ ਵੀ ਖੁਸ਼ਖਬਰੀ ਜ਼ਰੂਰ ਦੇਵਾਂਗੇ, ਕਿਉਂਕਿ ਤਿਆਰੀਆਂ ਬਹੁਤ ਜ਼ੋਰਾਂ ਸ਼ੋਰਾਂ ਨਾਲ ਚੱਲ ਰਹੀਆਂ ਨੇ। ਮਕਸਦ ਇਹ ਨਹੀਂ ਹੈ ਕਿ gatka ਕਿੱਥੇ ਜਾ ਰਿਹਾ, ਮਕਸਦ ਇਹ ਹੈ ਕਿ ਸਾਡੇ ਬੱਚੇ, ਸਾਡੀਆਂ ਬੱਚੀਆਂ ਕਿਸੇ ਦੁਰਾਹੇ ਨਾ ਪੈਣ, ਕਿਉਂਕਿ ਸਾਨੂੰ ਦਿਖਦਾ ਪਿਆ ਕਿ ਸਾਡੇ ਬੱਚੇ ਸੋਸ਼ਲ ਮੀਡੀਆ ਦੇ ਵਿੱਚ ਜਾਂ ਅਦਰ ਕਿਸੇ ਹੋਰ ਕੰਮਾਂ ਦੇ ਵਿੱਚ ਅਸੀਂ ਜ਼ਿਆਦਾ ਦੇਖ ਰਹੇ ਹਾਂ, ਉਹਨਾਂ ਦੀ ਸ਼ਮੂਲੀਅਤ ਹੋ ਚੁੱਕੀ ਹੈ। ਅਸੀਂ ਚਾਹੁੰਦੇ ਹਾਂ ਕਿ ਬੱਚੇ, ਸਾਡਾ ਮਕਸਦ ਹੈ, ਸਾਡੇ ਪੇਰੈਂਟਸ ਦਾ ਮਕਸਦ ਹੁੰਦਾ ਬੱਚਿਆਂ ਦੀ ਪੜ੍ਹਾਈਆਂ ਜਾਂ ਫਿਰ ਬੱਚੇ ਆਪਣੇ ਅੱਛਾ ਕਰੀਅਰ ਬਣਾਉਣ। ਤੇ ਸਭ ਤੋਂ ਵਧੀਆ ਪਹਿਲਾ ਸੁੱਖ ਨਿਰੋਗੀ ਕਾਇਆ, ਤੇ ਇਹ ਇੱਕ ਗੱਲ ਨੂੰ ਲੈ ਕੇ ਅਸੀਂ ਚੱਲਦੇ ਹਾਂ ਕਿ ਪਹਿਲਾ ਸੁੱਖ, ਅਗਰ ਬੱਚੇ ਦਾ ਸਰੀਰ ਅੱਛਾ ਹੈ ਤਾਂ ਪੈਸਾ ਵੀ ਕੰਮ ਆਉਂਦਾ ਹੈ, ਅਗਰ ਸਰੀਰ ਅੱਛਾ ਨਹੀਂ ਤਾਂ ਪੈਸਾ ਕੰਮ ਨਹੀਂ ਆਉਂਦਾ। ਤੇ ਅੱਜ ਹਰ ਬੱਚੇ ਨੂੰ ਜਿਸ ਵੇਲੇ ਅਸੀਂ gatka ਕਰਵਾ ਰਹੇ ਹਾਂ ਤਾਂ ਤੁਸੀਂ ਮੰਨੋਗੇ, ਉਹਨਾਂ ਦਾ ਡਾਈਟ ਪਲਾਨ ਅਸੀਂ ਬਣਾ ਕੇ ਦੇ ਰਹੇ ਹਾਂ, ਉਹਨਾਂ ਦਾ ਖਾਣਾ ਪੀਣਾ ਕਿੱਦਾਂ ਹੈ, ਉਹਨਾਂ ਨੂੰ ਸਵੇਰ ਤੋਂ ਸ਼ਾਮ ਤੱਕ ਕਿੱਦਾਂ ਕਿਹੜੀ ਕਿਹੜੀ ਐਕਸਰਸਾਈਜ਼ ਕਰਨੀ ਹੈ, ਕਿਵੇਂ ਕਰਨੀ ਹੈ, ਕਿਸ ਤਰੀਕੇ ਨਾਲ ਉਹ ਖੇਡਣਾ ਹੈ, ਕਿਉਂਕਿ ਬਹੁਤ ਹੀ ਗੇਮ ਕੋਈ ਵੀ ਹੈ, ਬਹੁਤ ਜ਼ਿਆਦਾ ਮਿਹਨਤ ਮੰਗਦੀ ਹੈ, ਸਰੀਰ ਨੂੰ ਤੋੜਨਾ ਪੈਂਦਾ ਹੈ। ਅੱਜ ਉਹ ਬੱਚੇ ਤੋੜ ਰਹੇ ਨੇ। ਮੈਂ ਦੱਸ ਕੇ ਬੜਾ ਖੁਸ਼ੀ ਹੋ ਰਹੀ ਹੈ ਕਿ ਜਿੱਥੇ ਸਾਡੇ 16 ਬੱਚਿਆਂ ਨੇ ਅੱਜ ਪਾਰਟਿਸਿਪੇਟ ਕੀਤਾ, ਮੁੰਡਿਆਂ ਨੇ, ਔਰ 16 ਹੀ ਬੱਚਿਆਂ ਨੇ ਪਾਰਟਿਸਿਪੇਟ ਕੀਤਾ। ਤੁਸੀਂ ਹੈਰਾਨ ਹੋਗੇ, ਜਿੰਨੀ ਮਿਹਨਤ ਅਸੀਂ ਬੱਚਿਆਂ ਨੂੰ ਕਰਵਾ ਰਹੇ ਹਾਂ, ਉਨੀ ਹੀ ਮਿਹਨਤ ਅਸੀਂ ਬੱਚੀਆਂ ਨੂੰ ਕਰਾ ਰਹੇ ਹਾਂ। ਔਰ ਮੈਨੂੰ ਨਹੀਂ ਲੱਗਦਾ ਕਿ ਬੱਚੀਆਂ ਕਿਸੇ ਵੀ ਤਰੀਕੇ ਨਾਲ ਕਿਤੋਂ ਡਾਊਨ ਨੇ। ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਾਰਿਆਂ ਦਾ, ਮੇਰੀ ਪੂਰੀ ਟੀਮ ਦਿੱਲੀ ਦੇ ਅੰਦਰ, ਜਿਹੜੀ ਘੱਟ ਤੋਂ ਘੱਟ ਵੀ 60 ਬੰਦਿਆਂ ਦੀ ਹੈ, ਜਿਹਦੇ ਵਿੱਚ ਮੇਰੀਆਂ ਭੈਣਾਂ, ਮੇਰੀਆਂ ਬੱਚੀਆਂ ਵੀ ਹੈ, ਬਹੁਤ ਹੀ ਮਿਹਨਤ ਕਰਦੇ ਨੇ, ਬਹੁਤ ਹੀ ਤਰੀਕੇ ਦੇ ਨਾਲ। ਦੇਖੋ, ਹਰ ਹਰ ਚੀਜ਼ ਦਾ ਇੱਕ ਲੀਡ ਕਰਨ ਵਾਲਾ ਹੁੰਦਾ ਹੈ। ਮੈਂ ਲੀਡ ਨਹੀਂ ਕਰਦਾ, ਲੇਕਿਨ ਮੈਂ ਬੇਨਤੀਆਂ ਕਰਕੇ ਆਪਣੀ ਟੀਮ ਨੂੰ ਜੋੜ ਕੇ ਚੱਲਦਾ। ਅੱਜ ਦੀ ਡੇਟ ਦੇ ਅੰਦਰ ਉਹ ਟੀਮ, ਜਿਹੜੀ ਟੀਮ ਮੈਂ ਦੱਸ ਨਹੀਂ ਸਕਦਾ ਕਿ ਇੱਕ ਬਹੁਤ ਵੱਡਾ ਇਵੈਂਟ ਨੂੰ ਆਰਗੇਨਾਈਜ਼ ਕਰ ਰਹੀ ਸੀਗੀ, ਔਰ ਮੈਂ ਦੇਖਿਆ ਕਿ ਕਿਸੇ ਵੀ ਇੱਕ ਜਗ੍ਹਾ ਦੇ ਉੱਤੇ ਵੀ ਉਹ ਕਿਸੇ ਵੀ ਜਗ੍ਹਾ ਤੇ ਉਹਨਾਂ ਨੂੰ ਫੇਲੀਅਰ ਨਹੀਂ ਦਿਖਿਆ ਮੈਨੂੰ। ਬਹੁਤ ਸੋਹਣਾ ਕੀਤਾ। ਮੈਂ ਸਾਰੀ ਟੀਮ ਦਾ ਬਹੁਤ ਧੰਨਵਾਦ ਕਰਦਾ। ਹਰ ਜਗ੍ਹਾ ਦੇ ਉੱਤੇ ਜਿਹਦਾ ਰੋਲ ਸੀਗਾ, ਉਹ ਅਦਾ ਕੀਤਾ। ਸਾਡੇ 'ਚ ਕੋਈ ਵੱਡਾ ਨਹੀਂ, ਸਾਡੇ 'ਚ ਕੋਈ ਛੋਟਾ ਨਹੀਂ। ਜਿਹਨੂੰ ਜਿਹੜੀ ਡਿਊਟੀ ਦਿੱਤੀ ਗਈ, ਉਹ ਡਿਊਟੀ ਨਿਭਾਈ ਗਈ ਹੈ ਜੀ।
ਅੱਛਾ, ਇਸ ਦੇ ਨਾਲ ਤੁਸੀਂ ਜਿੱਥੇ ਧਾਰਮਿਕ ਸੰਸਥਾਵਾਂ ਦਾ ਧੰਨਵਾਦ ਕੀਤਾ, ਸਟੇਟ ਗਵਰਨਮੈਂਟ ਜਾਂ ਸੈਂਟਰਲ ਗਵਰਨਮੈਂਟ ਦਾ ਵੀ ਇਹਦੇ ਵਿੱਚ ਕੋਈ ਪੂਰਾ ਸਪੋਰਟ ਰਿਹਾ ਤੁਹਾਨੂੰ?
ਹਾਂਜੀ, ਸਟੇਟ ਗਵਰਨਮੈਂਟ ਬਹੁਤ ਸਪੋਰਟ ਕਰ ਰਹੀ ਹੈ ਜੀ। ਇਹ ਇਵੈਂਟ ਦਿੱਲੀ ਸਪੋਰਟ ਡਿਪਾਰਟਮੈਂਟ ਨੇ ਹੀ ਹੋਸਟ ਕੀਤਾ ਹੈ ਔਰ ਉਹਨਾਂ ਨੇ ਸਾਨੂੰ ਬੁਲਾ ਕੇ ਪਹਿਲਾਂ ਪੁੱਛਿਆ ਹੈ ਕਿ ਪੂਰੇ ਇੰਡੀਆ ਮੇ ਹਰ ਜਗ੍ਹਾ ਦੇ ਉੱਤੇ ਸਪੋਰਟਸ ਦਾ ਹੈ ਤੇ gatka ਅਸੀਂ ਹੋਸਟ ਕਰਨਾ ਚਾਹੁੰਦੇ ਹਾਂ, ਕਿਉਂਕਿ ਮੇਰੀ ਡੀਡੀ ਸਰ ਨਾਲ ਜਦ ਗੱਲ ਹੋ ਰਹੀ ਸੀ, ਮੈਂ ਕਿਹਾ, ਸਰ, ਦਿੱਲੀ ਹਮਾਰੀ ਬਹੁਤ ਅੱਛੀ ਟੀਮ ਖੇਡਦੀ ਹੈ ਔਰ ਅਸੀਂ ਚਾਹੁੰਦੇ ਹਾਂ ਕਿ ਇਹਨੂੰ ਹੋਸਟ ਦਿੱਲੀ ਕੀਤਾ ਜਾਵੇ। ਤੇ ਉਹਨਾਂ ਨੇ ਸਾਡੀ ਇਹ ਗੱਲ ਸੁਣੀ ਤੇ ਉਹਨਾਂ ਨੇ ਕਿਹਾ ਠੀਕ ਹੈ। ਲਖਨਊ ਮੀਟਿੰਗ ਹੋਈ ਹੈ, ਉਹਨਾਂ ਦੇ ਦਿੱਲੀ ਦੇ ਸਪੋਰਟ ਡਾਇਰੈਕਟਰ ਉਸ ਵੇਲੇ ਗਏ ਨੇ ਡੀਡੀ ਸਰ, ਉਹਨਾਂ ਨੇ ਜਾ ਕੇ ਉੱਥੇ ਗੱਤਕੇ ਨੂੰ ਹੋਸਟ ਕੀਤਾ। ਥਾਂਗਤਾ ਇੱਕ martial ਆਰਟ ਹੈ, ਉਹਨੂੰ ਸਪੋਰਟ ਕੀਤਾ। ਬਾਕਸਿੰਗ, ਰੈਸਲਿੰਗ, ਖੋ ਖੋ ਤੇ ਇੱਕ ਗੇਮ ਹੋਰ ਸੀਗੀ। ਉਹ ਚਾਰ ਪੰਜ ਗੇਮਾਂ ਨੂੰ ਦਿੱਲੀ ਹੋਸਟ ਕਰ ਰਹੀ ਹੈ ਔਰ ਗੁਰੂ ਸਾਹਿਬ ਦੀ ਬਹੁਤ ਹੀ ਵਧੀਆ ਗੱਲ ਹੈ ਕਿ ਦਿੱਲੀ ਨੇ ਆਪਣੇ ਆਪ ਨੂੰ ਜੋ ਪ੍ਰੈਜ਼ੈਂਟ ਕੀਤਾ ਹੈ, ਐਜ ਏ ਜਿੰਨੀ ਵੀ ਸਟੇਟਾਂ ਆਈਆਂ, ਸਭ ਨੇ ਬਹੁਤ ਹੀ ਖੁਸ਼ੀ ਜ਼ਾਹਿਰ ਕੀਤੀ ਹੈ ਕਿ ਬਹੁਤ ਹੀ ਸੋਹਣਾ ਇਵੈਂਟ ਹੋਇਆ। ਅਗਰ ਮੈਂ ਕਹਾਂ ਕਿ 16 ਟੀਮਾਂ ਆਈਆਂ ਟੋਟਲ ਔਰ ਬਾਕੀ 22 ਸਟੇਟਾਂ ਨੇ, ਤੇ ਮੇਰੇ ਖਿਆਲ ਨਾਲ ਇੰਨਾ ਵਧੀਆ ਇਵੈਂਟ ਰਿਹਾ ਹੈ ਕਿ ਹਰ ਸਟੇਟ ਕੁਛ ਨਾ ਕੁਛ ਲੈ ਕੇ ਜਾ ਰਹੀ ਹੈ। ਹਰ ਸਟੇਟ ਨੂੰ ਲੱਗਿਆ ਕਿ ਬਹੁਤ ਵਧੀਆ ਹੋਇਆ ਕੰਮ।
ਜੀ, ਸਾਡੇ ਨਾਲ ਇੱਥੇ ਊਜਾ ਸਾਹਿਬ ਵੀ ਮੌਜੂਦ ਨੇ। ਊਜਾ ਸਾਹਿਬ, ਹਮੇਸ਼ਾ ਤੁਸੀਂ ਸਿੱਖੀ ਨੂੰ ਪ੍ਰਫੁੱਲਤ ਨੂੰ ਲੈ ਕੇ ਹੋਏ ਕੰਮ, ਚਾਹੇ sikh marcel art ਹੋਏ, ਐਜੂਕੇਸ਼ਨ ਨੂੰ ਲੈ ਕੇ ਹਰ ਕੰਮ ਕਰਦੇ ਹੋ, ਤੇ ਇਸ ਤਰੀਕੇ ਦਾ ਉਪਰਾਲਾ ਜਿਹੜਾ ਕਿੰਨਾ ਕੁ ਜ਼ਰੂਰੀ ਸੀ ਅੱਜ ਦੇ ਸਮੇਂ ਵਿੱਚ ਔਰ ਕਿਸ ਤਰੀਕੇ ਨਾਲ ਤੁਸੀਂ ਸਪੋਰਟ ਕਰਦੇ ਹੋ?
ਸਰ, ਜਿਹੜਾ gatka ਹੈਗਾ, ਉਹ ਸਰੀਰਕ ਤੌਰ ਤੇ ਵੀ ਬਹੁਤ ਜ਼ਰੂਰੀ ਹੈਗਾ। ਗੁਰੂ ਸਾਹਿਬ ਦੀ ਦੇਣ ਹੈਗੀ ਹੈ ਕਿ ਗੁਰੂ ਸਾਹਿਬ ਦਾ ਸਿਖਾਇਆ ਇਹ gatka ਹੈਗਾ ਤੇ ਇਹ ਪੁਰਾਤਨ ਗੇਮ ਹੈਗੀ ਹੈ ਜਿਹੜੀ ਚਲਦੀ ਪਈ ਹੈਗੀ ਜੀ, ਤੇ ਉਹਨੂੰ ਚਲਾ ਕੇ ਰੱਖਣੀ ਹੈਗੀ ਹੈ। ਉਹ ਗੁਰੂ ਸਾਹਿਬ ਨੇ ਕੁਝ ਸੋਚਿਆ ਹੀ ਹੋਏਗਾ ਨਾ ਜੀ, ਕਿਸੇ ਕਿਸੇ ਕਾਰਨ ਹੀ ਸੋਚਿਆ ਹੋਏਗਾ। ਅੱਗੇ ਸਮੇਂ ਜਿਹੜਾ ਆ ਰਿਹਾ, ਉਹ ਇੰਨਾ ਥੋੜਾ ਜਿਹਾ ਭਿਆਨਕ ਹੈਗਾ ਤੇ ਉਸ ਕਰਕੇ ਸਾਡੇ ਬੱਚੇ ਤਿਆਰ ਬਰ ਤਿਆਰ ਰਹਿਣਾ ਬਹੁਤ ਜ਼ਰੂਰੀ ਹੈਗਾ। ਤੇ ਇਹਦੇ ਨਾਲ ਸਕੂਲਾਂ 'ਚ ਵੀ ਬੱਚੇ ਸ਼ੁਰੂ ਤੋਂ ਲੈ ਕੇ ਛੋਟੇ ਪੁਆਇੰਟ ਤੋਂ ਹੀ ਸਟਾਰਟ ਕਰ ਲਿੱਤਾ ਜਾਏ, ਜਿਸ ਤਰ੍ਹਾਂ ਥਰਡ ਫੋਰਥ ਸਟੈਂਡਰਡ ਤੋਂ ਸਟਾਰਟ ਕਰ ਲਿੱਤਾ ਜਾਏ, ਤੇ ਉਹ ਅੱਗੇ ਕਰਦੇ ਕਰਦੇ ਨੈਸ਼ਨਲਸ, ਓਲੰਪਿਕਸ ਤੱਕ ਪਹੁੰਚਣਗੇ। ਅੱਗੇ ਉਹਨਾਂ ਦੀ ਲਾਈਫ ਬਣ ਜਾਏਗੀ ਇਹਦੇ ਨਾਲ। ਪਲੱਸ ਜਿਹੜਾ ਇਹ gatka ਹੈਗਾ, ਇਹ ਗੇਮ ਜਿਹੜੀ ਹੈਗੀ ਹੈ, ਉਹਦੇ ਨਾਲ ਸਿੱਖੀ ਵੀ ਦੇ ਉੱਤੇ ਵੀ ਬੈਨੀਫਿਟ ਉਹਦਾ ਹੋਣਾ ਹੈ। ਪਲੱਸ ਉਹਦੇ ਤੇ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਉਹਦਾ ਜਿਹੜਾ ਗਵਰਨਮੈਂਟ ਫੈਸਿਲਿਟੀਜ਼ ਨੇ, ਸਕੂਲ ਫੈਸਿਲਿਟੀ, ਕੌਮ ਕੋਲੋਂ ਫੈਸਿਲਿਟੀ ਦੇ, ਸਿੱਖ ਪ੍ਰਬੰਧਕ ਕਮੇਟੀ ਤੋਂ ਮਿਲੇਗਾ, ਸਾਰਾ ਕੁਝ ਹੀ ਮਿਲੇਗਾ ਬੱਚਿਆਂ ਨੂੰ। ਤਾਂ ਅਸੀਂ ਚਾਹੁੰਦੇ ਹਾਂ ਕਿ ਇਹ ਸਿੱਖ ਕੌਮ ਵਾਸਤੇ ਜੋ ਵੱਧ ਤੋਂ ਵੱਧ ਹੋ ਸਕਦਾ ਅਸੀਂ ਕਰੀਏ।
ਸਰ, ਕੀ ਕਹਿਣਾ ਚਾਹੋਗੇ, ਜਿਸ ਗੇਮ ਨੂੰ ਜਿਹੜਾ ਹੈ ਅਸੀਂ ਸਿਰਫ ਗੱਤਕਿਆਂ ਤੱਕ ਹੀ ਸੀਮਿਤ ਰੱਖਿਆ ਹੋਇਆ ਸੀ ਤੇ ਹੁਣ ਨੈਸ਼ਨਲ ਤਰੀਕੇ ਦੇ ਨਾਲ ਜਿਹੜਾ ਹੈ ਖੁੱਲ੍ਹ ਕੇ ਸਾਹਮਣੇ ਆ ਰਿਹਾ, ਤੇ ਕੀ ਕਹਿਣਾ?
ਦੇਖੋ, gatka ਨੂੰ ਸੀਮਿਤ ਰੱਖਿਆ ਗਿਆ ਸੀਗਾ ਇਹਦੇ ਲਈ। ਜਦੋਂ ਵੀ ਦੇਖੋ, ਹਰ ਬੀਜ ਵਿੱਚ ਪੇੜ ਬਣਨ ਦੀ ਸ਼ਮਤਾ ਹੁੰਦੀ ਹੈ, ਪਰ ਹਰ ਬੀਜ ਪੇੜ ਬਣਦਾ ਨਹੀਂ ਹੈ। ਜਿਵੇਂ ਕਿ ਹਰ ਬੀਜ ਨੂੰ ਖਾਦ ਪਾਈ ਜਾਂਦੀ ਹੈ, ਪਾਣੀ ਪਾਇਆ ਜਾਂਦਾ, ਪੋਸ਼ਣ ਮਿਲਦਾ ਹੈ, ਤਾਂ ਉਹ ਉੱਭਰ ਕੇ ਬਾਹਰ ਆਉਂਦਾ ਹੈ। ਉਹ ਪੱਥਰਾਂ ਦਾ ਸੀਨਾ ਚੀਰ ਕੇ ਵੀ ਬਾਹਰ ਆ ਜਾਂਦਾ ਹੈ। ਇਸੇ ਤਰ੍ਹਾਂ ਸਾਡੇ ਗੱਤਕੇ ਨੂੰ ਕੁਝ ਰਿਸੋਰਸਿਸ ਦੀ ਲੋੜ ਸੀ, ਕੁਝ ਪੁਸ਼ ਕਰਨ ਦੀ ਲੋੜ ਸੀ, ਜਿਹਦੇ ਵਿੱਚ ਜ਼ੋਰਾਵਰ ਸਿੰਘ ਵਰਗਿਆਂ ਨੇ, ਸੁਰਿੰਦਰ ਸਿੰਘ ਹੰਸਪਾਲ ਜੀ ਹੋਣਾਂ ਨੇ ਔਰ ਬਲਜਿੰਦਰ ਸਿੰਘ ਤੂਰ ਵਰਗਿਆਂ ਨੇ, ਹੋਰ ਬਹੁਤ ਬੰਦਿਆਂ ਨੇ ਆਪਣੇ ਜ਼ਿੰਦਗੀ ਦੇ ਬੜੇ ਕੀਮਤੀ ਸਾਲ ਲਗਾਏ ਹੈ, ਸਰਕਾਰੀ ਦਰਬਾਰੇ ਜਾ ਕੇ ਫਾਈਲਾਂ ਦੀ ਜੱਥੇ ਤਿਆਰ ਕੀਤੇ ਹੈ। ਉਹ ਕਰਕੇ ਜਦੋਂ ਉਹ ਅੱਗੇ ਪਹੁੰਚੇ ਹੈ ਤੇ ਫਿਰ ਜਾ ਕੇ ਸਮਝ ਲਓ ਕਿ ਇਸ ਬੀਜ ਨੂੰ ਪੋਸ਼ਣ ਮਿਲਿਆ ਔਰ ਇਹ ਧਰਤੀ ਦਾ ਸੀਨਾ ਪਾੜ ਕੇ ਅੱਜ ਵ੍ਰਿਕਸ਼ ਬਣ ਕੇ ਤੁਹਾਡੇ ਸਾਹਮਣੇ ਤਿਆਰ ਹੈ, ਜਿਹੜਾ ਕਿ ਛਾਂ ਦੇਣ ਨੂੰ ਵੀ ਤਿਆਰ ਹੈ ਤੇ ਜਿਹੜਾ ਫਰੂਟ ਔਰ ਫਲ ਦੇਣ ਨੂੰ ਵੀ ਤਿਆਰ ਹੈਗਾ ਹੈ। ਤੇ ਇਸ ਕਰਕੇ ਹਰ ਐਫਰਟ ਦੇ ਪਿੱਛੇ ਕੁਝ ਐਕਸਟਰਾਆਰਡੀਨਰੀ ਲੋਕਾਂ ਦਾ ਐਫਰਟ ਪੈਂਦਾ ਹੈ ਤਾਂ ਕਿ ਸਾਡੀ ਗੇਮ ਜਿਹੜੀ ਹੈ ਉਹ ਅੱਗੇ ਪ੍ਰਫੁੱਲਿਤ ਹੋ ਸਕੇ।
ਜੀ, ਤਾਂ ਤੁਸੀਂ ਦੇਖਿਆ ਕਿਸ ਤਰੀਕੇ ਨਾਲ 68th ਜੋ ਸਕੂਲਿੰਗ ਗੇਮ ਸੀਗੀ 2024-25 ਦੀ, ਉਸ ਦੇ ਵਿੱਚ ਗੱਤਕੇ ਨੂੰ ਲੈ ਕੇ ਜੋ ਸਿੱਖ martial ਆਰਟ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਨੇ ਜੋ ਸਿਖਲਾਈ ਜਿਹੜੀ ਹੈ ਸਿੱਖਾਂ ਨੂੰ ਗਰੀਬ ਗੁਰਬੇ ਦੀ ਰੱਖਿਆ ਕਰਨ ਦੇ ਲਈ, ਆਪਣੇ ਆਤਮ ਸਨਮਾਨ ਦੀ ਰੱਖਿਆ ਕਰਨ ਦੇ ਲਈ ਸਿਖਾਈ ਗਈ ਸੀ, ਅੱਜ ਉਸ ਨੂੰ ਨੈਸ਼ਨਲ ਤੱਕ ਜਾਣਾ ਜਾ ਰਿਹਾ। ਜਿਸ gatka ਨੂੰ ਅਸੀਂ ਨਗਰ ਕੀਰਤਨਾਂ ਦੇ ਰਾਹੀਂ ਦੇਖਦੇ ਸੀਗੇ, ਆਪਣੇ ਬੱਚਿਆਂ ਨੂੰ ਕਹਿੰਦੇ ਸੀਗੇ ਇਹਨੂੰ ਸਿੱਖਣਾ ਜ਼ਰੂਰੀ ਹੈਗਾ, ਅੱਜ ਬੱਚਿਆਂ ਦਾ ਆਪਣੇ ਆਪ ਹੀ ਇੰਟਰਸਟ ਜਿਹੜਾ ਹੈ ਇਸ ਦੇ ਵਿੱਚ ਜਾ ਰਿਹਾ, ਕਿਉਂਕਿ ਇਹ ਓਲੰਪਿਕਸ ਦੀ ਤਰ੍ਹਾਂ ਨੈਸ਼ਨਲ ਗੇਮਸ ਦੇ ਵਿੱਚ ਹੁਣ gatka ਜਿਹੜਾ ਹੈ, ਸਿੱਖ martial ਆਰਟ ਜਿਹੜਾ ਹੈ, ਉਹ ਵੱਧਦਾ ਫੁੱਲਦਾ ਹੋਇਆ ਦਿਖਾਈ ਦੇ ਰਿਹਾ। ਦਿੱਲੀ ਤੋਂ Nirpakh Post ਦੇ ਲਈ ਦਵਿੰਦਰ ਸਿੰਘ।